ਫਕੀਰ ਫਾਕਾ ਕਰੇ, ਕਿਨਾਰਾ ਕਰੇ ਤੇ ਰਾਮ ਨੂੰ ਚੇਤੇ ਕਰੇ। ਤਾਂਬੇ ਦਾ ਕੋਟ ਸਮੁੰਦ ਸੀ ਖਾਈ, ਚਾਰੋਂ ਤਰਫ ਗੁਰੂ ਨਾਨਕ ਤੇਰੇ ਨਾਮ ਦੀ ਦੁਹਾਈ। ਭਾਈ ਸਿਰ ਇੱਕੋ ਹੈ, ਉਹ ਵੇਚਿਆ ਹੋਇਆ ਕਲਗੀਆਂ ਵਾਲੇ ਪਾਤਸ਼ਾਹ ਪਾਸ ਤੇ ਉਹਨਾਂ ਦੇ ਬਾਟੇ ਦਾ ਅੰਮ੍ਰਿਤ ਛਕਿਆ ਹੋਇਆ ਹੈ। ਹੁਕਮ ਅਨੁਸਾਰ ਕਛਹਿਰਾ ਹੀ ਪਹਿਨਣਾ ਹੈ। ਗੁਰੂ ਨੂੰ ਰਹਿਤ ਪਿਆਰੀ ਹੈ। ਸਮਾਂ ਕਲਯੁਗ ਦਾ ਹੈ। ਕਲਯੁਗ ਵਿੱਚ ਰਾਜ ਗੁਰੂ ਨਾਨਕ ਪਾਤਸ਼ਾਹ ਦਾ ਹੈ। ਜਿਹਦਾ ਰਾਜ ਉਸੇ ਦਾ ਸਿੱਕਾ। ਗੱਗਾ ਕਹਿੰਦੇ ਹਨ ਅਗਿਆਨ ਨੂੰ ਤੇ ਰਾਰਾ ਦਾ ਅਰਥ ਹੈ ਪ੍ਰਕਾਸ਼। ਜੋ ਇਸ ਪ੍ਰਕਾਸ਼ ਦੁਆਰਾ ਨਿਰੰਕਾਰ ਨੂੰ ਵਾਹਿਗੁਰੂ ਕਹਿ ਕੇ ਬੁਲਾਉਂਦੇ ਸਨ, ਇਸੇ ਲਈ ਵਾਹਿਗੁਰੂ ਮੰਤਰ ਹੈ। ਸਾਡੇ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹਨ ਤੇ ਮਾਤਾ ਸਾਹਿਬ ਦੇਵਾ ਕੌਰ ਜੀ, ਵਾਸੀ ਅਨੰਦਪੁਰ ਸਾਹਿਬ। ਸਾਡੇ ਜਪਾਂ ਤਪਾਂ ਨੇ ਕੁਝ ਨਹੀਂ ਕਰਨਾ। ਗੁਰੂ ਨਾਨਕ ਪਾਤਸ਼ਾਹ ਨੂੰ ਹਾਜ਼ਰ ਜਾਣ ਕੇ ਸੇਵਾ ਕਰੋ, ਸਭੇ ਵਸਤਾਂ ਪ੍ਰਾਪਤ ਹੋਣਗੀਆਂ। ਮੰਗੋ ਲੰਮੇ ਪੈ ਕੇ ਗੁਰੂ ਦੇ ਚਰਨਾਂ ਵਿੱਚ ਤੇ ਭਰੋ ਝੋਲੀਆਂ ਪਦਾਰਥਾਂ ਦੀਆਂ।